ਦੀ ਘੰਟੀ ਹੋ ਸਕਦੀ ਹੈ। ਸਾਈਬਰ ਠੱਗ ਤੁਹਾਡੀ ਸਿਮ ਸਵੈਪ ਕਰਕੇ ਤੁਹਾਡੇ ਨੰਬਰ ਦੇ ਨਾਲ ਅਟੈਚ ਖਾਤੇ ਖਾਲੀ ਕਰ ਸਕਦੇ ਹਨ। ਜੀ ਹਾਂ, ਹੁਣ ਸਾਈਬਰ ਠੱਗਾਂ ਨੂੰ ਕਿਸੇ ਦਾ ਖਾਤਾ ਖਾਲੀ ਕਰਨ ਦੇ ਲਈ ਲਿੰਕ ਜਾਂ ਓਟੀਪੀ ਭੇਜਣ ਦੀ ਵੀ ਲੋੜ ਨਹੀਂ ਹੈ। ਗੁਰਦਾਸਪੁਰ ਦੀ ਇੰਪਰੂਵਮੈਂਟ ਟਰਸਟ ਕਲੋਨੀ ਵਿਖੇ ਪ- ਰਹਿਣ ਵਾਲੇ ਪੰਜਾਬ ਨੈਸ਼ਨਲ ਬੈਂਕ ਤੋਂ ਰਿਟਾਇਰ ਹੋਏ ਅਧਿਕਾਰੀ ਹੀਰਾ ਲਾਲ ਅਗਰਵਾਲ ਦੇ ਦੋ ਖਾਤੇ ਸਾਈਬਰ ਠੱਗਾਂ ਦੇ ਵੱਲੋਂ ਖਾਲੀ ਕਰ ਦਿੱਤੇ ਗਏ ਹਨ ਤੇ ਉਹਨਾਂ ਦੇ ਵੱਲੋਂ ਅ, ਸ਼ੱਕ ਵਿਅਕਤ ਕੀਤਾ ਜਾ ਰਿਹਾ ਹੈ ਕਿ ਇਸ ਵਿੱਚ ਮੋਬਾਈਲ ਸਿਮ ਕੰਪਨੀ ਜਾਂ ਫਿਰ ਬੈਂਕ ਦੇ ਮੁਲਾਜ਼ਮਾਂ ਦੀ ਮਿਲੀ ਭਗਤ ਵੀ ਹੋ ਸਕਦੀ ਹੈ।
ਸਾਈਬਰ ਠੱਗੀਆਂ ਦੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਲੇਕਿਨ ਅੱਜ ਦਾ ਮਾਮਲਾ ਕੁਝ ਵੱਖਰਾ ਹੈ ਕਿਉਂਕਿ ਇਹਦੇ ਵਿੱਚ ਨਾ ਕੋਈ ਓਟੀਪੀ ਹੈ, ਨਾ ਕੋਈ ਲਿੰਕ ਆਇਆ ਹੈ। ਸਾਈਬਰ ਠੱਗਾਂ ਵੱਲੋਂ ਸਿਮ ਬਲੌਕ ਕਰਵਾ ਕੇ ਠੱਗੀ ਮਾਰੀ ਗਈ ਹੈ। Bank employee, retired bank employee ਨਾਲ ਇਹ ਠੱਗੀ ਹੋਈ ਹੈ। ਹੀਰਾ ਲਾਲ ਅਰੋੜਾ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਦੱਸੋ ਜੀ, ਕੀ ਹੈ ਪੂਰਾ ਮਾਮਲਾ, ਕਿੱਦਾਂ ਇਹ ਹੋਇਆ?
ਦੇਖੋ ਜੀ, ਇਕੱਤੀ ਤਰੀਕ ਨੂੰ ਮੇਰੀ ਸਿਮ ਬੰਦ ਹੋ ਗਈ ਆ, ਇਕੱਤੀ ਅ- ਜੁਲਾਈ ਨੂੰ। ਉਸ ਤੋਂ ਬਾਅਦ ਮੈਂ ਸਿਮ ਇਹ ਮੈਨੂੰ ਪਤਾ ਨਹੀਂ ਲੱਗਾ ਕਿ ਉਹ ਬੰਦ ਹੋਈ ਆ। ਮੈਂ ਇਨਕੁਆਇਰੀ ਕਰਦਾ ਰਿਹਾ ਜਾਂ ਮੈਂ ਸੈਟਿੰਗ 'ਚ ਜਾ ਕੇ ਦੇਖਦਾ ਰਿਹਾ ਵੀ ਮੇਰੀ ਸਿਮ ਕਿਉਂ ਬੰਦ ਹੋਈ ਹੈ। ਤੇ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਾ, ਮੈਂ ਇਨਕੁਆਇਰੀ ਕੀਤੀ ਹੈ। ਫਿਰ ਏਅਰਟੈਲ ਪਹਿਲੀ ਤਰੀਕ, ਦੋ ਤਰੀਕ ਨੂੰ ਮੈਂ ਇਹ ਪਹਿਲੀ ਤਰੀਕ ਨੂੰ ਮੇਰੀ ਸਿਮ ਪੂਰੀ ਤਰ੍ਹਾਂ ਬੰਦ ਰਹੀ ਆ। ਦੋ ਤਰੀਕ ਨੂੰ, ਦੋ ਅਗਸਤ ਨੂੰ ਮੈਂ ਏਅਰਟੈਲ ਆਫਿਸ ਗਿਆ ਵਾਂ, ਪਤਾ ਕੀਤਾ ਵਾ ਕਿ ਮੇਰੀ ਸਿਮ ਜਿਹੜੀ ਆ ਉਹ ਕਿਉਂ ਨਹੀਂ ਚੱਲਦੀ ਪਈ। ਉਹਨਾਂ ਨੇ ਕਿਹਾ ਜੀ ਤੁਹਾਡੀ ਸਿਮ ਜਿਹੜੀ ਆ ਉਹ ਬੰਦ ਹੋ ਚੁੱਕੀ ਆ, ਫਿਰ ਮੈਂ ਇਹਨਾਂ ਨੂੰ ਜੇ ਚਾਲੂ ਕਰਵਾਉਣੀ ਆ ਤੁਸੀਂ ਤੇ ਤੁਹਾਨੂੰ ਅੱਧੇ ਘੰਟੇ ਤੱਕ ਚਾਲੂ ਹੋ ਜਾਏਗੀ, ਤੁਸੀਂ ਰਿਕੁਐਸਟ ਦੇ ਦਿਓ, ਆਧਾਰ ਕਾਰਡ ਲੈ ਆਓ ਤੇ ਤੁਹਾਡੀ ਸਿਮ ਜਿਹੜੀ ਆ ਉਹ ਅਸੀਂ ਚਾਲੂ ਕਰ ਦਿਆਂਗੇ। ਨਵਾਂ ਨ- ਉਹਨਾਂ ਉਹ ਤੋਂ ਬਾਅਦ ਮੈਂ ਕਿਸੇ ਰਿਟੇਲਰ ਕੋਲ ਗਿਆ ਵਾਂ, ਜਿਹੜੇ ਸਿੰਮਾਂ ਵੇਚਦੇ ਆ, ਉਹਨਾਂ ਨੇ ਮੇਰੀ ਸਿਮ ਜਿਹੜੀ ਆ ਮੈਨੂੰ ਨਵੀਂ ਦੇ ਦਿੱਤੀ ਆ ਤੇ ਮੇਰੀ ਸਿਮ ਅੱਧੇ ਘੰਟੇ ਬਾਅਦ ਚਾਲੂ ਹੋ ਗਈ ਆ। ਉਹ ਤੋਂ ਬਾਅਦ ਮੈਂ ਤਿੰਨ ਤਰੀਕ ਨੂੰ ਆਪਣੀ ਐਪ ਡਾਊਨਲੋਡ ਕੀਤੀ ਆ, ਜਿਹਦੇ 'ਚ ਮੈਨੂੰ ਇਹ ਪਤਾ ਲੱਗਾ ਕਿ ਮੇਰੇ ਦੋ ਅਕਾਊਂਟਾਂ 'ਚੋਂ ਪੈਸੇ ਜਿਹੜੇ ਆ ਉਹ ਉੱਡ ਗਏ ਆ। ਇੱਕ ਸੇਵਿੰਗ ਅਕਾਊਂਟ ਸੀ ਮੇਰਾ, ਪੈਨਸ਼ਨ ਅਕਾਊਂਟ, ਜਿਹਦੇ 'ਚ ਮੇਰੀ ਪੈਨਸ਼ਨ ਆਉਂਦੀ ਸੀ, ਐਜ it pension ਇਕੱਤੀ ਤਰੀਕ ਨੂੰ ਕ੍ਰੈਡਿਟ ਹੋਈ ਸੀ, ਉਹ ਪੈਸੇ ਉੱਦਾਂ ਹੀ ਪੈਨਸ਼ਨ ਦੇ ਪਏ ਦੇ ਸੀ, ਉਹ ਪੈਸੇ ਸਾਰੇ ਮੇਰੇ ਜ਼ੀਰੋ ਬੈਲੈਂਸ ਹੋ ਗਿਆ। ਇੱਕ ਮੇਰੀ ਲਿਮਟ ਸੀਗੀ ਦਸ ਲੱਖ ਦੀ, ਓਡੀ ਲਿਮਟ ਜਿਹੜੀ ਕਿ ਉਹ ਦਸ ਲੱਖ ਲ- ਦੇ ਦਸ ਲੱਖ ਪੂਰਾ ਦਾ ਪੂਰਾ ਜਿਹੜਾ ਵਾ ਉਹ ਚਾਰ ਟ੍ਰਾਂਜੈਕਸ਼ਨਾਂ ਚਾਰ ਲੱਖ, ਤਿੰਨ ਲੱਖ, ਦੋ ਲੱਖ ਤੇ ਇੱਕ ਲੱਖ ਦੇ ਨਾਲ ਸਾਰੇ ਪੈਸੇ ਜਿਹੜੇ ਆ ਉਹ ਵੀ ਸਾਈਬਰ ਠੱਗੀ ਦਾ ਮੈਂ ਸ਼ਿਕਾਰ ਹੋਇਆ। ਸਾਈਬਰ ਠੱਗਾਂ ਨੇ ਉਹ ਵੀ ਪੈਸੇ ਮੇਰੇ ਜਿਹੜੇ ਆ ਸਾਰੇ ਕਢਵਾ ਲਿੱਤੇ ਜਾਏ, ਜਿਹੜੇ ਕਿ ਡਿਫਰੈਂਟ ਡਿਫਰੈਂਟ ਬੈਂਕਾਂ ਦੇ ਵਿੱਚ, ਕੁਛ ਕਲਕੱਤੇ ਦੇ ਬੈਂਕਾਂ ਔਰ ਕੁਛ I D B I bank ਜਿਹੜਾ ਵਾ ਉਹ ਮੱਧ ਪ੍ਰਦੇਸ਼ ਦਾ ਵਾ, ਜਿੱਥੇ ਮੇਰੇ ਪੈਸੇ ਗਏ ਆ। ਔਰ ਇਹਦੇ 'ਚ ਮੈਂ ਇਹ ਮੰਗ ਕਰਦਾ ਵਾਂ ਕਿ ਮੈਨੂੰ ਮੇਰੀ ਐਫ ਆਈ ਆਰ ਲੌਜ ਕਰਕੇ ਇਹ ਇਨਕੁਆਇਰੀ ਕੀਤੀ ਜਾਏ ਕਿ ਮੇਰੇ ਪੈਸੇ ਜਿਹੜੇ ਆ ਉਹ ਕਿਉਂ ਗਏ, ਕਿੱਥੇ ਗਏ ਔਰ ਮੇਰੇ ਪੈ- ਮੇਰੀ ਜਿਹੜੀ ਸਿਮ ਵਾ ਉਹ ਕਿੱਦਾਂ ਬੰਦ ਹੋਈ। ਔਰ ਬੈਂਕ ਨੇ ਵੀ ਮੈਨੂੰ ਬਗੈਰ ਕਿਸੇ ਓ ਟੀ ਪੀ ਤੋਂ, ਅ, ਕੋਈ ਮੈਸੇਜ ਨਹੀਂ, ਕੋਈ ਓ ਟੀ ਪੀ ਨਹੀਂ, ਬੈਂਕ ਨੇ ਵੀ ਪੈਸੇ ਕਿੱਦਾਂ ਮੇਰੇ ਡੈਬਿਟ ਕਰਵਾ ਦਿੱਤੇ, ਜਾਂ ਏਅਰਟੈਲ ਕੰਪਨੀ ਦਾ ਕੀ ਹੱਥ ਆ ਮੇਰੀ ਸਿਮ ਬੰਦ ਕਰਵਾਉਣ ਦਾ, ਤਾਂ ਕਿ ਇਹ ਸਾਈਬਰ ਠੱਗੀਆਂ ਠੱਗਾਂ ਦੇ ਨਾਲ ਮਿਲ ਕੇ ਇਹ ਪੈਸੇ ਜਿਹੜੇ ਆ ਉਹ ਬੈਂਕ ਇੰਪਲਾਈ ਦੇ ਨਾਲ ਬੈਂਕ ਇੰਪਲਾਈ ਦੇ ਪੈਸੇ ਜਿਹੜੇ ਆ ਉਹ ਜਾ ਰਹੇ ਆ।
ਗਿਆਰਾਂ ਲੱਖ ਰੁਪਏ ਦੇ ਕਰੀਬ ਠੱਗੀ ਹੈ। ਬੈਂਕ EMPLOYEE ਰਹੇ ਹੋ ਤੁਸੀਂ, ਕਾਫੀ ਦੇਰ ਬੈਂਕ 'ਚ ਕੰਮ ਕੀਤਾ ਹੈ, ਲੱਗਦਾ ਹੈ ਕਿ ਬੈਂਕ 'ਚ ਪੈਸੇ ਸੇਫ ਨਹੀਂ ਹੈਗੇ ਲੋਕਾਂ ਦੇ?
ਬਿਲਕੁਲ ਜੀ, ਇਹ 'ਚ ਜੋ ਕੁਝ ਮੇਰੇ ਨਾਲ ਹੋਇਆ ਉਹਦੇ ਮੁਤਾਬਕ ਤਾਂ ਮੈਂ ਇਹੋ ਸਮਝਦਾ ਵਾਂ ਕਿ ਰਿਟਾਇਰਡ EMPLOYEE ਦੇ ਜਿਹੜੇ ਬੈਂਕਾਂ 'ਚ ਕਿਸੇ ਰਿਟਾਇਰਡ ਕੀ ਕਿਸੇ ਵੀ EMPLOYEE ਦੇ ਜਾਂ ਕਿਸੇ ਵੀ ਕਸਟਮਰ ਦੇ ਪੈਸੇ ਜਿਹੜੇ ਆ ਉਹ ਸੇਵ ਨਹੀਂ ਹੈਗੇ, ਕਿ ਇਹ ਠੱਗੀ ਜਿਹੜੀ ਆ ਮੇਰੇ ਨਾਲ ਹੋਈ ਆ, ਉਹ ਹੋਰ ਵੀ ਠੱਗੀ ਕਈਆਂ ਨਾਲ ਹੋਈ ਆ, ਜਿਹਦੇ ਕਿ ਮੈਨੂੰ ਐਗਜ਼ਾਮਪਲਾਂ ਮੇਰੇ ਕੋਲ ਅੱਜ ਹੈਗੀਆਂ ਵਾ, ਤਾਂ ਹੋ ਸਕਦਾ ਕਿ ਆਮ ਆਦਮੀਆਂ ਨਾਲ ਹੋਰ ਵੀ ਹੋ ਸਕਦੀਆਂ ਵਾ। ਜੇ ਇਹਨੂੰ ਬੈਂਕ ਪੂਰੀ ਤਰ੍ਹਾਂ ਪੂਰੀ ਐਕਟਿਵ ਨਹੀਂ ਹੁੰਦਾ ਜਾਂ ਇਹ ਠੱਗੀਆਂ ਨੂੰ ਨਹੀਂ ਰੋਕ ਪਾਉਂਦਾ, ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਲੱਗਦਾ ਵਾ ਕਿ ਬਹੁਤ ਜ਼ਿਆਦਾ ਭਾਰੀ ਠੱਗੀ ਹੋਣ ਦੇ ਖਤਰੇ ਹੈਗੇ।
ਬਿਲਕੁਲ ਜੀ, ਵੱਖਰੀ ਤਰ੍ਹਾਂ ਦਾ ਮਾਮਲਾ ਹੈ। SIM Block ਕਰਵਾ ਕੇ ਠੱਗੀ ਮਾਰੀ ਗਈ ਹੈ, ਕੋਈ OTP ਨਹੀਂ, ਕੋਈ ਲਿੰਕ ਨਹੀਂ ਭੇਜਿਆ ਗਿਆ ਤੇ ਹੀਰਾ ਲਾਲ ਜੀ ਮੰਗ ਕਰ ਰਹੇ ਆ ਕਿ ਇਹਦੀ ਐਫ ਆਈ ਆਰ ਦਰਜ ਕੀਤੀ ਜਾਏ ਤੇ ਇਹਨਾਂ ਦੇ ਪੈਸੇ ਵਾਪਸ ਕਰਵਾਏ ਜਾਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ।